ਤਿੰਨ ਚਾਰ ਘਰਾਂ ਦੀਆਂ ਇਕੱਠੀਆਂ ਬੀਬੀਆਂ ਬਹਿ ਜਾਂਦੀਆਂ ਸੀਗੀਆਂ, ਆਪਣੇ ਨਿਆਣੇ ਉਹਨਾਂ ਦੇ ਖੇਲਦੇ ਹੋਣੇ, ਨਾਲ ਹੀ ਨਾ ਬੀਬੀਆਂ ਨੇ ਗੱਲਾਂ ਕਰਨੀਆਂ, ਲੈ ਬਈ ਤੇਰੇ ਨਿਆਣੇ ਦਾ ਨਾ, ਤੇਰੇ ਪੋਤਰੇ ਦਾ ਮੈਂ ਆਪਣੀ ਦੋਹਤੀ ਨਾਲ ਕਰ ਦੇਣਾ।
ਹੂੰ ਹੂੰ ਹੂੰ
ਪੋਤਰਾ ਉੱਥੇ ਹੀ ਖੇਲਦਾ ਪਿਆ, ਉਹਦੀ ਦੋਹਤਰੀ ਨਾਲ ਖੇਲਣ ਡਿਆ ਆ, ਪਰ ਉਹ ਪੋਤਰੇ ਨੇ ਇੱਕ ਜਿੱਥੇ ਭੈਣ ਭਰਾ ਬਣ ਕੇ ਖੇਲਣ ਡਏ ਆ, ਪਰ ਉਹ ਪੋਤਰੇ ਦੇ ਮਨ 'ਚ ਕੀ ਆ ਗਿਆ, ਲੈ ਵੀ ਇਹ ਮੇਰੀ ਕੱਲ੍ਹ ਨੂੰ ਘਰ ਵਾਲੀ ਬਣ ਸਕਦੀ ਆ।
ਹੂੰ ਹੂੰ ਬਚਪਨ ਦੇ ਵਿੱਚ ਹੀ ਰਿਸ਼ਤੇ ਦੀ ਗੱਲ ਵਿਆਹ ਤੱਕ ਪਹੁੰਚ ਗਈ।
ਗੱਲ ਮਜ਼ਾਕੀਆ ਤੌਰ ਤੇ ਹੋਈ। ਹਾਂ, ਬਚਪਨ ਦੇ, ਹਾਂ।
ਹਲੇ ਤਾਂ ਉਹਨਾਂ ਨੇ ਖੇਡਣਾ ਸੀ, ਪਤਾ ਨਹੀਂ ਕੀ ਕੀ, ਪਰ ਪਹਿਲੇ ਹੀ ਉਹਨਾਂ ਦੇ ਵਿਆਹ ਦੀ ਗੱਲ ਦਿਮਾਗ।
ਹੂੰ। ਗੱਲ ਤਾਂ ਮਜ਼ਾਕ ਤੋਂ ਸ਼ੁਰੂ ਹੋਈ, ਦਾਦੀ ਨੇ ਮਜ਼ਾਕ ਦੇ ਵਿੱਚ ਕੀਤੀ, ਪਰ ਉਹ ਬੱਚਾ ਨਹੀਂ ਨਾ ਉਸ ਮੈਂਟਲ ਲੈਵਲ ਤੇ ਸੀਗਾ ਕਿ ਉਹ ਮਜ਼ਾਕ ਨੂੰ ਸਮਝ ਪਾਉਂਦਾ।
ਹਾਂ।
ਇੱਕ ਉਹਦੀ ਥਿੰਕਿੰਗ ਲੈਵਲ ਬਦਲ ਗਈ, ਉਹਦਾ ਦੇਖਣ ਦਾ ਨਜ਼ਰੀਆ ਬਦਲ ਗਿਆ।
ਹੂੰ ਹੂੰ ਹੂੰ
ਠੀਕ ਹੈ, ਇੱਥੇ ਉਹ ਵੱਡਾ ਹੁੰਦਾ, ਵੱਡੇ ਹੋ ਕੀ ਪਤਾ ਜਦੋਂ ਉਹ ਵੱਡਾ ਹੋਵੇ ਕਿ ਉਹਦੇ ਦਿਮਾਗ 'ਚ ਇਹੀ ਚੀਜ਼ ਆ ਜਾਵੇ ਕਿ ਮੈਂ ਇਹੀ ਕੁੜੀ ਨੂੰ ਫਸਾਣਾ, ਇਸੇ ਕੁੜੀ ਨਾਲ ਵਿਆਹ ਕਰਨਾ।
ਹੂੰ ਹਾਂ ਹੂੰ
ਵੱਡੇ ਹੋ ਕੇ ਕੁਝ ਗਲਤ ਹੋ ਗਿਆ, ਮੁੜ ਕੇ ਉਹੀ ਦਾਦੀਆਂ ਨਾਨੀਆਂ ਕਹਿਣਗੀਆਂ, ਲੈ ਵੀ ਇਹਨਾਂ ਨੇ ਮਿੱਟੀ ਪੱਟਤੀ, ਲੈ ਇਹਨਾਂ ਨੇ ਸਿਰ ਸਵਾਹ ਪਾਤੀ, ਪਿੰਡ 'ਚ ਹੀ ਵਿਆਹ ਕਰ ਲਿਆ।
ਹੂੰ
ਜਦੋਂ ਤੁਸੀਂ ਗੱਲ ਕੀਤੀ ਸੀ ਉਦੋਂ ਪਿੰਡ 'ਚ ਵਿ- ਵਿਆਹ ਨਹੀਂ ਹੋਣਾ ਸੀ, ਉਦੋਂ ਪਿੰਡ 'ਚ ਵਿਆਹ ਗੱਲ ਨਹੀਂ ਹੋਣੀ ਸੀਗੀ।
ਹਾਂ ਹਾਂ ਹਾਂ।
ਜਦੋਂ ਉਹਨਾਂ ਨੇ ਆਪਸ 'ਚ ਵਿਆਹ ਕਰ ਲਿਆ ਤਾਂ ਲੈ ਬਈ ਮਿੱਟੀ ਪੱਟਤੀ ਸਾਡੇ ਪਿੰਡਾਂ ਦੇ ਵਿੱਚ।
ਫਿਰ ਉਹੀ ਤਾਂ ਗੱਲ ਹੈ, ਜਦੋਂ ਤੁਸੀਂ ਸ਼ਹਿਆਂ ਦੇ ਦਿੰਦੇ ਆ, ਬਚਪਨ ਦੇ ਵਿੱਚ ਹੀ ਦਿਮਾਗ 'ਚ ਉਹ ਚੀਜ਼ਾਂ ਪਾ ਦਿੱਤੀਆਂ, ਤਾਂ ਬੱਚਾ ਤਾਂ ਫਿਰ ਉੱਧਰਲੇ ਟਰੈਕ ਨੂੰ ਹੀ ਜਾਏਗਾ, ਸੋਚਾਂ ਤਾਂ ਫਿਰ ਉੱਧਰ ਨੂੰ ਹੀ ਜਾਣਗੀਆਂ।
ਹੂੰ ਹੂੰ
ਇੱਕ ਇਹ ਵੀ ਚੀਜ਼ ਆ ਨਾ ਕਿ ਆਪਣੇ ਗਰੁੱਪ ਬਣੇ ਹੁੰਦੇ ਆ, ਅ, ਜਿੱਦਾਂ ਕੋਈ ਆਪਣੇ ਘਰ ਦੇ ਵਿੱਚ ਹੀ ਆਪਣਾ ਕੋਈ ਭਰਾ ਭਤੀਜਾ ਵਾ ਜਾਂ ਕੋਈ ਵੀ ਆ, ਕੋਈ ਗਰਲਫ੍ਰੈਂਡ ਬਾਹਰ ਬਣਾਈ ਹੋਈ ਆ, ਕੋਈ ਸਹੇਲੀ ਬਣਾਈ ਹੋਈ ਆ, ਤਾਂ ਇੱਕ ਗਰੁੱਪ ਜਿਹੜਾ ਇਦਾਂ ਦਾ ਵੀ ਹੁੰਦਾ।
ਹੂੰ ਮੋਸਟਲੀ ਵਿਆਹਾਂ ਦੇ ਵਿੱਚ ਹੁੰਦੀ ਹੈ ਇਹ ਚੀਜ਼।
ਹਾਂ, ਹਨਾ, ਕਿ ਤੂੰ ਕਿਹੜੀ ਸਹੇਲੀ ਆ ਤੇਰੀ, ਤੂੰ ਤਾਂ ਬਣਾਈ ਹੋਣੀ ਆ, ਹੋਣੀ ਆ ਪੱਕਾ ਤੇਰੀ ਹੋਣੀ ਆ, ਕੋਈ ਫੋਟੋ ਹੀ ਦਿਖਾ ਦੇ, ਨਾਮ ਹੀ ਦੱਸ ਦੇ ਵੀ ਕਿਹੜੇ ਪਿੰਡ ਦੀ ਆ, ਹਾਂ ਅਸੀਂ ਤੇਰਾ ਵਿਆਹ ਕਰਾ ਦਾਂਗੇ, ਤੂੰ ਦੱਸ ਤਾਂ ਸਹੀ।
ਹੂੰ। ਤੇਰੀ ਸਹੇਲੀ। ਹਾਂ। ਹੂੰ। ਮੁੰਡਿਆਂ ਦੇ ਮਗਰ ਹੀ ਪੈ ਜਾਂਦੇ ਆ।
ਮਤਲਬ ਇਦਾਂ ਦੀਆਂ ਚੀਜ਼ਾਂ, ਮੁੰਡੇ ਨੂੰ ਛੇੜਨਾ, ਫਿਰ ਉਹ ਹੋਰ ਸ਼ੈ ਹਨਾ ਅੰਦਰੋਂ ਅੰਦਰ ਪਨਪਦੀ ਆ ਕਿ ਮੇਰੀ ਸਹੇਲੀ ਆ ਵੀ ਲੈ ਤਾਂ ਮੈਂ ਤਾਂ ਇਹ ਤੋਂ ਵੀ ਵਧੀਆ ਸੋਹਣੀ ਪੱਟ ਕੇ ਦਿਖਾਣੀ ਆ, ਉਹ ਦਿਖਾਊਂਗਾ ਇਹਨਾਂ ਨੂੰ।
ਮੈਂ ਕਹਿੰਦੀ ਮੁੰਡੇ ਦੇ ਵੀ ਟੌਰ ਦਿਖਾਉਣ ਦੇ ਲਈ ਨਾ ਕੋਈ ਝੂਠੀ ਸਹੇਲੀ ਵੀ ਦਿਖਾ ਦਿੰਦਾ, ਲੈ ਵੇ ਟੌਰ ਬਣ ਗਈ ਮੇਰੀ, ਚਾਰ ਸ਼ਰੀਕਿਆਂ ਦੇ ਵਿੱਚ ਕਹਿ ਤਾ ਮੇਰੀ ਸਹੇਲੀ ਬਣ ਗਈ ਆ।
ਹਾਂ ਹਾਂ ਹਾਂ
ਤੇ ਮੁੰਡਾ ਟੌਰ ਟੌਰ ਦੇ ਵਿੱਚ ਕਹਿ ਦਿੰਦਾ, ਹਾਂ ਮੇਰੇ ਤਾਂ ਇੰਨੀਆਂ ਸਹੇਲੀਆਂ, ਇੰਨੀਆਂ ਸਹੇਲੀਆਂ ਆ।
ਹੂੰ
ਤੇ ਘਰਾਂ ਦੇ ਵਿੱਚ ਉਹ ਚੀਜ਼ ਸ਼ੁਰੂ ਹੋਈ, ਇੱਕ ਘਰ ਦੇ ਰਿਸ਼ਤੇਦਾਰਾਂ ਨੇ ਸ਼ੁਰੂ ਕੀਤੀ, ਮੁੰਡੇ ਦੇ ਮਨ ਚੋਂ ਖੌਫ ਗਿਆ।
ਹੂੰ
ਲੈ।
ਪਰ ਇੱਥੇ ਇੱਥੇ ਇਹ ਵੀ ਗੱਲ ਆ ਜਾਂਦੀ ਆ ਨਾ, ਜੇ ਮੁੰਡੇ ਨੇ ਬਣਾ ਲਈ ਆ, ਅਸੀਂ ਉਹਨੂੰ ਸ਼ਹਿ ਦੇ ਦਿੱਤੀ, ਵਧਾ ਦਿੱਤੀ ਉਹਦੇ ਅੰਦਰ, ਪਰ ਜੇ ਕੁੜੀ ਨੇ ਏਦਾਂ ਕੁਝ ਕੀਤਾ ਫਿਰ ਆਪਾਂ ਨੈਗੇਟਿਵ ਹੋ ਜਾਂਦੇ ਆ, ਇਹ ਕੁੜੀ ਆ, ਇਹਨੇ ਕੋਈ ਅ, ਬਾਹਰ ਬॉयਫ੍ਰੈਂਡ ਰੱਖਿਆ ਵਾ, ਕਿਹੜਾ ਮੁੰਡਾ ਵਾ, ਇਹ ਤਾਂ ਕੁੜੀ ਗਲਤ ਕਰਦੀ ਆ, ਇਹ ਬਾਹਰ ਜਾਂਦੀ ਆ।
ਹਾਂ। ਹੂੰ।
ਫਿਰ ਉੱਥੇ ਉਹ ਸੇ- ਸੋਚ ਜਿਹੜੀ ਮੁੰਡੇ ਨੂੰ ਬੜਾਵਾ ਦਿੱਤਾ, ਪਰ ਕਿਤੇ ਨਾ ਕਿਤੇ ਕੁੜੀ ਦੇ ਲਈ ਉਹ ਤੰਗ ਦਿਲੀ, ਤੰਗ ਸੋਚ ਜਿਹੜੀ ਸਾਹਮਣੇ ਆ ਗਈ।
ਸੋਚ ਬਦਲ ਜਾਂਦੀ, ਕੁੜੀ ਨੂੰ ਥੱਲੇ ਕਰਤਾ। ਤੰਗ। ਹੂੰ
ਅੱਧੀ ਬਚਪਨ ਦੇ ਵਿੱਚ ਮੁੰਡੇ ਦੇ ਨਾਲ ਬਹੁਤ ਸ਼ਰਾਰਤਾਂ ਕਰਦੇ ਆ, ਖੁੱਲੀਆਂ ਹੀ, ਮਤਲਬ ਅਸੀਂ ਓਪਨਲੀ ਉਹ ਚੀਜ਼ਾਂ ਕਰ ਲੈਂਦੇ ਆ, ਪਰ ਜਦੋਂ ਆਪਾਂ ਕੁੜੀ ਦੇਖਦੇ ਆ, ਕੁੜੀ ਦੇ ਲਈ ਪਤਾ ਨਹੀਂ ਕਿਉਂ ਇੱਕ ਤੰਗ ਸੋਚ ਜਿਹੜੀ ਆ ਜਾਂਦੀ ਆ, ਕੁੜੀ ਇਦਾਂ ਦੀਆਂ ਚੀਜ਼ਾਂ ਕਰੇ ਤਾਂ ਸਾਡੇ ਦਿਮਾਗ ਦੇ ਵਿੱਚ ਥੋੜੀ ਖਿਆਲਾਤ ਬਦਲ ਜਾਂਦੇ ਆ।
ਹੂੰ ਹੂੰ ਕਿਉਂਕਿ ਘਰਾਂ 'ਚ ਮੈਂ ਕਹਿੰਦੀ ਇਹ ਚੀਜ਼ ਸ਼ੁਰੂ ਹੁੰਦੀ, ਤੁਸੀਂ ਕਿਹਾ ਨਾ ਘਰਾਂ 'ਚ ਇੱਕ ਮਾਂ ਵੀ ਆ ਨਾ, ਇੱਕ ਭੈਣ ਵੀ ਆ, ਆਪਣੇ ਭਰਾ ਨੂੰ ਕਹਿਣਗੀਆਂ, ਭੈਣ ਤੂੰ ਅਕਸਰ ਸੁਣੀ ਹੋਗੀ, ਕਹਿੰਦੀ ਹੋਗੀ, ਮੰਮੀ ਇਹਨੇ ਬਾਹਰ ਨਾ ਸਹੇਲੀ ਫਸਾਈ ਆ, ਇਹ ਨਾ ਫੋਨ ਤੇ ਗੱਲਾਂ ਕਰਦਾ ਰਾਤ ਰਾਤ।
ਹਾਂ। ਹੂੰ ਹਾਂ, ਦੇਖ ਲਓ। ਹਾਂ
ਮਜ਼ਾਕ ਦੇ ਵਿੱਚ ਇਹ ਗੱਲਾਂ ਹੁੰਦੀਆਂ ਹੁੰਦੀਆਂ ਮਾਂ ਪਿ ਮਾਵਾਂ ਧੀਆਂ ਤੇ ਭਰਾ ਦੇ ਵਿੱਚ, ਠੀਕ ਆ।
ਹਾਂ। ਹੂੰ
ਹਾਲਾਂਕਿ ਬਾਪ ਨੂੰ ਬਾਅਦ 'ਚ ਇਹ ਚੀਜ਼ਾਂ ਪਤਾ ਲੱਗਦੀਆਂ, ਪਰ ਇੱਕ ਮਜ਼ਾਕ ਸ਼ੁਰੂ ਹੋ ਚੁੱਕਿਆ।
ਪਰ ਕੀ ਉਹ ਭਰਾ ਕੇ ਕਹਿੰ- ਕਹਿੰਦਾ ਆਪਣੀ ਮਾਂ ਨੂੰ, ਮੰਮੀ ਮੇਰੀ ਭੈਣ ਨੇ ਤਾਂ ਬਾਹਰ ਮੁੰਡਾ ਫਸਾਇਆ? ਕਦੀ ਵਰਡ ਯੂਜ਼ ਕੀਤਾ?
ਜੇ ਕਹੂਗਾ ਵੀ ਗੁੱਸੇ ਦੇ ਨਾਲ, ਇਹਦੀ ਹਿੰਮਤ ਕਿੱਦਾਂ ਹੋ ਗਈ, ਇਹਦੀ ਜੁਰਤ ਕਿੱਦਾਂ ਹੋ ਗਈ।
ਹਾਂ, ਜੁੱਤੀਆਂ, ਹਾਂ ਹਾਂ, ਇਹਦੀ ਹਿੰਮਤ ਕਿੱਦਾਂ ਹੋ ਗਈ? ਕਦੀ ਫਸਾਇਆ ਵਰਡ ਕੁੜੀ ਲਈ ਕਦੀ ਵੀ ਨਹੀਂ ਯੂਜ਼ ਹੋਣਾ।
ਕਦੇ ਵੀ।
ਪਹਿਲਾਂ ਤਾਂ ਘਰ ਦੇ ਵਿੱਚੋਂ ਇਹ ਚੀਜ਼ ਸ਼ੁਰੂ ਹੋ ਜਾਂਦੀ ਆ ਜਦੋਂ ਇੱਕ ਕੁੜੀ ਮੁੰਡੇ 'ਚ ਇੱਥੇ ਹੀ ਡਿਫਰੈਂਸ਼ੀਏਟ ਕਰ ਦਿੱਤਾ ਜਾਂਦਾ।
ਹੂੰ
ਮੁੰਡਿਆਂ ਨੂੰ ਸ਼ਹਿਆਂ ਦਿੱਤੀਆਂ ਜਾਂਦੀਆਂ ਕਿ ਤੂੰ ਜਾ, ਜਿੰਨੀ ਮਰਜ਼ੀ ਕੁੜੀਆਂ ਫਸਾ, ਅਸੀਂ ਤੇਰੇ ਨਾਲ ਬੈਠੇ ਹਾਂ।
ਹੂੰ
ਕੱਲ੍ਹ ਨੂੰ ਮੁੰਡੇ ਨੇ ਕੁੜੀ ਲੈ ਕੇ ਵੀ ਲੈ ਵੀ ਆਇਆ ਨਾ ਵਿਆਹ ਕੇ, ਘਰਦਿਆਂ ਨੇ ਕੁਝ ਨਹੀਂ ਕਹਿਣਾ।
ਹੂੰ ਹੂੰ
ਤੇ ਜੇ ਉਹੀ ਕੁੜੀ ਕਹਿ ਦੇਵੇ ਕਿ ਮੈਂ ਮੁੰਡਾ ਫਸਾਇਆ, ਕਿੰਨੇ ਕੁਐਸਚਨਿੰਗ, ਆਂਢ ਗੁਆਂਢ ਹੀ ਨਹੀਂ ਜੀਣ ਦਿੰਦਾ।
ਹੂੰ ਹਾਂ।
ਘਰ ਦੇ ਤਾਂ ਬਾਅਦ ਦੀ ਗੱਲ ਆ, ਪਹਿਲਾਂ ਤਾਂ ਚਾਰ ਗ- ਜਿਹੜੀਆਂ ਔਰਤਾਂ ਜਨਾਨੀਆਂ ਜਿਹੜੇ ਬੈਠੀਆਂ ਗੱਲਾਂ ਕਰਦੀਆਂ ਸੀ, ਉਹੀ ਨਹੀਂ ਜੀਣ ਦਿੰਦੀਆਂ, ਲੈ ਵੀ ਫਲਾਣੇ ਦੀ ਕੁੜੀ ਨੇ ਇੱਦਾਂ ਵਿਆਹ ਕਰਾ ਲਿਆ, ਇੱਦਾਂ ਵਿਆਹ ਕਰਾ ਲਿਆ।
ਫਿਰ ਇੱਥੋਂ ਹੀ ਤਾਂ ਸੋਚਾਂ ਬਦਲਦੀਆਂ ਵਾ। ਫਿਰ ਆਪਾਂ ਦੋਸ਼ੀ ਲੋਕਾਂ ਨੂੰ ਕਿਉਂ ਠਹਿਰਾਉਂਦੇ ਆ, ਜਦ ਚੀਜ਼ਾਂ ਘਰਾਂ ਜਿਹੜੇ ਖਿਆਲਾਤ ਆ, ਜਿਹੜੀਆਂ ਸੋਚਾਂ ਵਾ, ਉਹ ਘਰ ਦੇ ਵਿੱਚੋਂ ਆਪਣੇ ਮਾਪਿਆਂ ਤੋਂ ਜਾਂ ਆਪਣਿਆਂ ਤੋਂ ਹੀ ਇਹ ਚੀਜ਼ਾਂ ਅੱਗੇ ਤੋਂ ਅੱਗੇ ਵੱਧਦੀਆਂ।
ਹੂੰ ਹੂੰ
ਕਿਉਂ ਨਾ ਆਪਾਂ ਇਹਨਾਂ ਚੀਜ਼ਾਂ ਨੂੰ ਰੋਕੀਏ, ਅਸੀਂ ਖੁਦ ਥੋੜੀ ਆਪਣੀ ਸੋਚ ਸੁਧਾਰ ਲਈਏ, ਖੁਦ ਜਿਹੜਾ ਸ਼ੈਹਾਂ ਦੇਣ ਦੀ ਬਜਾਏ ਥੋੜਾ ਆਪਣੇ ਬੱਚਿਆਂ ਦੇ ਵਿੱਚ ਉਹ ਮੋਰਲ ਵੈਲਿਊਜ਼ ਡਿਵੈਲਪ ਕਰ ਦਈਏ, ਤਾਂ ਸ਼ਾਇਦ ਮੈਨੂੰ ਲੱਗਦਾ ਵਾ ਕਿ ਸਮਾਜ ਨੂੰ ਬੁਰਾ ਕਹਿਣ ਨਾਲੋਂ ਅਸੀਂ ਖੁਦ ਅਸੀਂ ਸੁਧਰ ਜਾਂਦੇ ਆ, ਤਾਂ ਸਾਡੇ ਬੱਚੇ ਖੁਦ ਸਾਡਾ ਨਾਮ ਰੋਸ਼ਨ ਕਰੂਗੇ, ਖੁਦ ਸਹੀ ਨਿਕਲੂਗੇ।
ਆਪਾਂ ਹਾਂ, ਤੁਸੀਂ ਮੋਰਲ ਵੈਲਿਊਜ਼ ਦੀ ਗੱਲ ਕੀਤੀ, ਅਸੀਂ ਵੀ ਘਰ ਦੇ ਵਿੱਚ ਬੈਠੇ ਹੋਈਏ ਨਾ, ਆਪਣੇ ਘਰ 'ਚ, ਚਲੋ ਆਪਾਂ ਇਸ ਕਹਿ ਲੈਂਦੇ ਆ, ਆਪਾਂ ਘਰ 'ਚ ਬੈਠੇ ਹੋਏ, ਮੇਰੇ ਬੱਚੇ ਬੈਠੇ ਆ, ਤੇ ਅਸੀਂ ਵਿਆਹਾਂ ਦੀ ਗੱਲਾਂ ਬੱਚੇ ਮੂਹਰੇ, ਮੈਂ ਇੱਥੇ ਆਪਣੀ ਗਲਤੀ ਵੀ ਕਹੂੰਗੀ, ਮੈਂ ਆਪਣੇ ਬੱਚੇ ਮੂਹਰੇ ਵਿਆਹ ਦੀਆਂ ਗੱਲਾਂ ਕਰਦੀ ਪਈ ਆ, ਫਲਾਣੇ ਦਾ ਵਿਆਹ ਹੋ ਗਿਆ, ਫਲਾਣੇ ਦਾ ਇੱਦਾਂ ਹੋ ਗਿਆ, ਇੱਦਾਂ ਸਕਸੈਸਫੁਲ ਲਾਈਫ ਜੀ ਰਿਹਾ।
ਹੂੰ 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 ਹੂੰ
ਮੈਂ ਆਪਣੇ ਬੱਚੇ ਮੂਹਰੇ ਕਦੀ ਐਜੂਕੇਸ਼ਨ ਦੀ ਗੱਲ ਨਹੀਂ ਕੀਤੀ ਕਿ ਐਜੂਕੇਸ਼ਨ ਕਰਕੇ ਉਹ ਸਕਸੈਸਫੁਲ ਹੋ ਗਿਆ, ਉਹ ਐਜੂਕੇਸ਼ਨ ਕਰਕੇ ਇੱਥੇ ਪਹੁੰਚ ਗਿਆ।
ਹੂੰ ਹੂੰ
ਮੈਂ ਆਪਣੀ ਗਲਤੀ ਖੁਦ ਫੀਲ ਕਰਨ ਡਈ ਆ ਹੁਣ, ਸ਼ਾਇਦ ਸਾਡੀ ਗੱਲਾਂ ਹੁੰਦੀਆਂ ਤਾਂ ਮੈਨੂੰ ਗਲਤੀ ਲੱਗੀ ਆ ਕਿ ਮੈਂ ਆਪਣੇ ਬੱਚੇ ਨੂੰ ਇਹ ਨਹੀਂ ਸਿਖਾਇਆ ਕਿ ਐਜੂਕੇਸ਼ਨ ਸਿੱਖ ਕੇ ਗਾਂਹ ਜਾ ਕੇ ਸਕਸੈਸਫੁਲ ਹੋ ਕੇ ਆਪਣੀ ਲਾਈਫ ਸੈੱਟ ਕਰਨੀ ਆ।
ਹੂੰ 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 ਉਹੀ ਫਿਰ ਜੇ ਹੂੰ
ਮੈਂ ਉਹਨੂੰ ਇਹ ਕਹਿਣ ਡਈ ਆ ਕਿ ਵਿਆਹ ਅ, ਆਪਾਂ ਮੈਂ ਤੇ ਮੇਰੇ ਹਸਬੈਂਡ ਗੱਲ ਕਰੀਏ, ਇਹਨਾਂ ਦਾ ਵਿਆਹ ਹੋ ਗਿਆ, ਲਾਈਫ ਚੰਗੀ ਜੀ ਰਿਹਾ ਕਿ ਮਾੜੀ ਜੀ ਰਿਹਾ, ਡਿਵੋਰਸ ਹੋ ਗਿਆ, ਬੱਚੇ ਨੇ ਮਨ 'ਚ ਵਰਡਿੰਗ ਭਰ ਰਹੀ ਆ, ਵਿਆਹ, ਡਿਵੋਰਸ, ਇਹ ਚੀਜ਼ਾਂ।
ਹਾਂ, ਰਾਈਟ। ਹੂੰ
ਗਲਤੀ ਸਾਡੀ ਹੀ ਆ, ਮਾਪਿਆਂ ਦੀ ਗਲਤੀ ਆ ਨਾ।
ਉਹੀ ਗੱਲ ਹੈ ਨਾ, ਬੱਚਿਆਂ ਵੱਲ ਬੇ- ਸਾਹਮਣੇ ਆਪਾਂ ਉਹ ਵਧੀਆ ਕਨਸੈਪਟ, ਵਧੀਆ ਚੀਜ਼ਾਂ ਰੱਖੀਆਂ ਤਾਂ ਆਟੋਮੈਟਿਕਲੀ ਉਹਦੀ ਚੀਜ਼ ਐਜੂਕੇਸ਼ਨ ਹੋਊਗੀ, ਕੋਈ ਵਧੀਆ ਉਹਨਾਂ ਚੀਜ਼ਾਂ ਵੱਲ ਪਏਗਾ, ਉਹਦੇ ਸੋਚ ਵਿਚਾਰ।
ਹਾਂ ਹਾਂ ਹੂੰ
ਕਿਤਾਬਾਂ ਦੀ ਗੱਲ ਛੇੜ ਲਓ, ਬੱਚਾ ਸੋਚੇਗਾ ਮੈਂ ਵੀ ਕੋਈ ਬੁੱਕ ਪੜ੍ਹਾਂ।
ਹੂੰ ਬਿਲਕੁਲ।
ਜੇ ਆਪਾਂ ਉਹੀ ਫੋਨ ਹੀ ਮੂਹਰੇ ਚਲਾਉਣਾ ਵਾ, ਉਹੀ ਅੱਗੇ ਉਹੀ ਵਿਆਹ ਸ਼ਾਦੀ, ਇਦਾਂ ਦੀਆਂ ਨੈਗੇਟਿਵ ਹੀ ਚੀਜ਼ਾਂ ਰੱਖਣੀਆਂ ਵਾ ਜਾਂ ਕਿਸੇ ਦੀਆਂ ਗੱਲਾਂ ਰੱਖਣੀਆਂ, ਤਾਂ ਆਟੋਮੈਟਿਕਲੀ ਬੱਚਾ ਵੀ ਕੱਲ ਨੂੰ ਉਹੀ ਚੁਗਲੀਆਂ, ਉਹੀ ਚੀਜ਼ਾਂ ਸਿੱਖੇਗਾ।
ਹੂੰ ਜਦੋਂ ਨਿਆਣੇ ਨਾ, ਤੁਹਾਡੀ ਇਹੀ ਆਟੋਮੈਟਿਕਲੀ ਗੱਲਾਂ ਵਾਲੀ ਕਿ ਦਿਮਾਗ ਦੇ ਵਿੱਚ ਆ ਜਾਂਦੀਆਂ ਹਨਾ, ਅਹ ਘਰ 'ਚ ਬੱਚੇ ਆ, ਛੋਟਾ ਜਿਹਾ ਜਵਾਕ ਆ, ਆਪਾਂ ਚਾਰ ਪੰਜ ਸਾਲਾਂ ਦਾ ਬੱਚਾ ਆ, ਸੋਹਣਾ ਸੁਨੱਖਾ ਆ, ਕਿ ਕਹਿ ਦਿੰਦੇ ਆ ਕਿ ਲੈ ਵੀ ਇਹ ਤਾਂ ਸੋਹਣਾ ਸੁਨੱਖਾ ਹੈ, ਤਾਂ ਬਹੁਤ ਜਣੀਆਂ ਫਸਾਣੀਆਂ ਵੱਡੇ ਹੋ ਕੇ, ਵੱਡੇ ਹੋ ਕੇ ਨੇ ਕੁੜੀਆਂ ਮਗਰ ਲਾਉਣੀਆਂ ਆਪਣੇ।
ਹੂੰ ਹੂੰ
ਕਹਿੰਦੇ ਨੀ ਕ੍ਰਿਸ਼ਨ ਕਨਈਆ ਨੇ ਮਗਰ ਸਖੀਆਂ, ਏਦਾਂ ਆਪਾਂ ਵਰਡਿੰਗ ਯੂਜ਼ ਕਰਦੇ ਆ, ਕ੍ਰਿਸ਼ਨਾ ਬਣਨਾ, ਆਲੇ ਦੁਆਲੇ ਸਖੀਆਂ ਘੁੰਮਣੀਆਂ।
ਹੂੰ ਹਾਂ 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 ਜੀ। ਹੂੰ
ਆਪਣੀ ਕੁੜੀ ਆ ਘਰ ਦੇ ਵਿੱਚ, ਕੁੜੀ ਨੂੰ ਕਵਾਂਗੇ ਕਿ ਕੁੜੀ ਦੇ ਮਗਰ ਮੁੰਡੇ ਘੁੰਮਣੇ?
ਬਿਲਕੁਲ ਨਹੀਂ।
ਆਹ ਫਰਕ ਆ ਗਿਆ, ਡਿਫਰੈਂਸ ਆ ਗਿਆ। ਫਿਰ ਕਹਿੰਦੇ ਕਿ ਕੁੜੀਆਂ ਮੁੰਡਿਆਂ 'ਚ ਫਰਕ ਕਿੱਥੋਂ ਸ਼ੁਰੂ ਹੁੰਦਾ, ਕਿੱਥੋਂ ਕੁੜੀਆਂ ਦੇ ਦਿਮਾਗ 'ਚ ਆਉਂਦਾ ਕਿ ਇਹ ਬਹੁਤ ਭੈੜੀ ਗੱਲ ਆ ਕਿਸੇ ਮੁੰਡੇ ਨਾਲ ਗੱਲਬਾਤ ਕਰਨੀ।
ਹੂੰ ਹੂੰ
ਛੋਟੇ ਹੁੰਦੇ ਮੁੰਡੇ ਕੁੜੀ ਆਪਸ 'ਚ ਖੇਲਦੇ ਆ, ਕੋਈ ਦਿਮਾਗ ਦੇ ਵਿੱਚ ਇੱਦਾਂ ਦੀ ਚੀਜ਼ ਨਹੀਂ ਹੁੰਦੀ ਕਿ ਮੁੰਡਿਆਂ ਨਾਲ ਖੇਲਣਾ ਬੁਰਾ ਗੱਲ ਆ।
ਹੂੰ ਹੂੰ ਹੂੰ
ਇਕੁਅਲੀ ਆਪਾਂ ਬੱਚੇ ਹੁੰਦੇ ਆ, ਜਿਹਦੇ ਜਦੋਂ ਵੱਡੇ ਹੁੰਦੇ ਜਾਂਦੇ ਆ, ਵੱਡੇ ਹੁੰਦੇ ਜਾਂਦੇ ਆ, ਕੁੜੀ ਦੇ ਦਿਮਾਗ 'ਚ ਇਹ ਭਰਨਾ ਸ਼ੁਰੂ ਕਰ ਦਿੰਦੇ ਆ ਕਿ ਮੁੰਡਿਆਂ ਤੋਂ ਦੂਰ ਰਹੋ, ਹੈ ਨਾ?
ਫਿਰ ਕਿਤੇ ਨਾ ਕਿਤੇ ਇਹ ਵੀ ਕਈ ਮਾਪੇ ਹੁੰਦੇ ਆ ਕਿ ਕੁੜੀ ਨੂੰ ਤਾਂ ਆਪਾਂ ਕੁੜੀਆਂ ਵਾਲੇ ਸਕੂਲੇ ਲਗਾਉਣਾ ਵਾ।
ਕੁੜੀਆਂ, ਹਾਂ, ਇਹ ਹੁੰਦਾ ਹੈ ਨਾ ਪਰ ਹਾਂ, ਕੁੜੀਆਂ ਮੁੰਡਿਆਂ ਤੋਂ ਦੂਰ ਹੋਵੋ ਭਾਈ, ਮੁੰਡੇ ਇੱਦਾਂ ਆ।
ਹਾਂ ਬਿਲਕੁਲ। ਹਾਂ ਹਾਂ।
ਮੈਂਟੈਲਿਟੀ ਅਸੀਂ ਕ੍ਰੀਏਟ ਕਰਤੀ ਕਿ ਮੁੰਡੇ ਬੁਰੇ ਹੁੰਦੇ ਆ।
ਤੇ ਬਚਪਨ ਦੇ ਵਿੱਚ ਇਹ ਵੀ ਤਾਂ ਹੁੰਦਾ ਕਿ ਮੁੰਡੇ ਨੂੰ ਥੋੜਾ ਜ਼ਿਆਦਾ ਚਾਅ ਲਾਡ ਕਰਨਾ, ਕੁੜੀਆਂ ਨੂੰ ਥੋੜਾ ਘੱਟ।
ਹਾਂ,
ਹੋਣੀ ਸੋਚ ਬਦਲ ਗਈ ਆ, ਬਹੁਤ ਚੀਜ਼ਾਂ ਬਦਲ ਗਈਆਂ ਵਾ।
ਨਹੀਂ ਇਹ ਚੀਜ਼, ਹਾਂ, ਇਹ ਚੀਜ਼ ਬਦਲ ਗਈ ਆ।
ਪਰ ਜੇ ਇਹ ਚੀਜ਼ਾਂ ਘਰ ਦੇ ਵਿੱਚ ਹੋਣਗੀਆਂ ਤਾਂ ਆਟੋਮੈਟਿਕਲੀ ਵਿਤਕਰਾ ਜਿਹੜਾ, ਹੁਣ ਆਪਾਂ ਵੀ ਘਰ ਦੇ ਵਿੱਚੋਂ ਆਏ ਆ, ਸਾਨੂੰ ਵੀ ਪਤਾ ਅਗਰ ਭਰਾ ਦੇ ਨਾਲ ਜ਼ਿਆਦਾ ਚਾਅ ਲਾਡ ਆ ਤਾਂ ਕੁੜੀ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਆਪਣੇ ਲਈ ਘਟ ਜਾਂਦਾ ਵਾ।
ਆਂਦਾ ਆਂਦਾ ਆਂਦਾ।
ਉਹ ਚੀਜ਼ਾਂ ਘਰ ਦੇ ਵਿੱਚੋਂ ਹੀ ਪੈਦਾ ਹੁੰਦੀਆਂ ਵਾ।
ਹੂੰ, ਘਰ ਚੋਂ ਹੀ ਪੈਦਾ ਹੁੰਦੀਆਂ।